Okay.
ਕਿੱਦਾਂ?
Okay.
ਠੀਕ ਹੈ, ਠੀਕ ਹੈ।
ਨਹੀਂ।
ਫ੍ਰੀ ਪੈਲਸਟਾਈਨ ਇੱਥੇ ਕਿੱਥੋਂ ਫ੍ਰੀ ਦੇ ਦੇਈਏ? ਆਹੋ, ਜਿੱਥੇ ਜਾ ਕੇ ਕਰਨਾ ਉੱਥੇ ਕਰਦੇ ਨਹੀਂ।
ਕਰਦੇ। ਕਿੰਨੀ ਦੂਰ ਆ? 25 ਮਿੰਟ ਰਹਿ ਗਏ। 25 ਮਿੰਟ ਦਾ ਨਹੀਂ ਪਤਾ ਲੱਗਣਾ।
25 ਗੱਲਾਂ ਬਾਤਾਂ ਕਰਦੇ ਨਿਕਲ ਜਾਣੇ।
हाँ, वैसे तकरीबन रोज 15 से 20 मिनट लगती है मेरी बस। रात को जब मेरी निकल तो 3 नंबर बस को 4 नंबर बस 20 मिनट लेट आती है, तो मैं तो एक ही ਹੋਇਆ ਮੈਂ ਕਹਿੰਦਾ ਕੀ 20 ਮਿੰਟ ਦਾ ਵੇਟ ਕਰਨਾ ਤੇ ਬੱਸ ਬੈਠੇ।
ਯਾਰ ਵੈਸੇ ਦੇਖ, ਭੋਰਾ ਜੱਜਮੈਂਟ ਨਹੀਂ ਹੁੰਦੀ ਕਿ ਉੱਥੇ ਹਾਈਵੇ ਆਪਣੇ ਹੋਵੇ ਹਾਈਵੇ ਤਾਂ 4 ਕਿਲੋਮੀਟਰ ਤੱਕ ਸੁਣਦਾ ਪੀ ਪੀ ਪੈ ਪੈ ਪੀ ਪੀ ਪੈ ਪੈ।
ਹਾਂ ਹਾਂ ਹਾਂ, ਬਿਲਕੁਲ ਏਦਾਂ ਹੀ ਆ।
ਤੇ ਇੰਨਾ ਮੈਨੇਜ ਕਰਨਾ ਇਹਨੂੰ, ਆ ਦੇਖ ਲਾ ਫੇਰ ਵੀ ਵੱਢਿਆ ਹੋਇਆ ਸਾਰਾ।
यार, चेस को अपना होता है ना कि बंदा पढ़ रहा होता है, फिर नहीं होती है, मैच लगा दिया। मैं कौन सा हाईवे
ਪਿੱਛੇ ਕੋਈ ਚੋਬਰ ਆ ਰਿਹਾ ਸਾਈਕਲ ਤੇ ਉੜਦਾ ਉੜਦਾ।
ਸਾਈਕਲ ਤੇ ਆ ਰਿਹਾ, ਗੇਰਾ ਨਹੀਂ ਪਿਆ।
ਹਾਂ, ਇਹਨੂੰ ਉੱਥੇ ਲੱਗ ਪੈ ਗਏ।
ਇਹਨਾਂ ਦਿਨਾਂ ਤੋਂ ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ।
ਹਾਂ
ਓਏ ਹੋਏ,
ਪਾਣੀ ਪੀਤਾ ਤੇ ਆਹ ਪੀਤਾ।
ਸ਼ਾਹ ਜੀ, ਇਹ ਕਿੱਥੇ ਛੱਡ ਗਿਆ ਏਜੰਟ?
ਇਹ ਏਜੰਟ ਛੱਡ ਗਿਆ, ਫੋਨ ਵੀ ਲੈ ਗਿਆ ਸਾਰਿਆਂ ਦੇ, ਇੱਕ ਹੀ ਰਹਿ ਗਿਆ ਇਹ।
ਇਹ ਜੰਗਲ 'ਚ ਛੱਡ ਗਿਆ।
ਹੈਂ, ਹੋਰ ਕੀ,
ਇਹਦਾ ਵੀ ਪੈਕੇਜ ਹੈ ਨਹੀਂ। ਆਹ ਦੇਖੋ ਜੀ, ਸਨਲਾਈਟ ਵੀ ਨਹੀਂ ਆ ਰਹੀ, ਫਸ ਗਏ ਆ ਜੀ।
ਜੰਗਲਾਂ 'ਚ ਛੱਡ ਗਏ ਏਜੰਟ।
ਮਜ਼ੇ ਵਿੱਚ ਹੀ ਜਾਈ।
ਆਹੋ, ਮੁਝੇ ਤਾਂ ਪਤਾ ਇਸੇ ਕੋਨੇ ਤੇ ਜਗ੍ਹਾ ਚਲੀਏ। ਹੈਂ, ਇਹ ਸਾਹਮਣੇ ਆ ਗਈ।
ਹੈਂ, ਹਾਂ ਹਾਂ, ਥੋੜੀ ਪਿਆ ਬਸ ਇਹਦਾ ਕੁਛ ਨੀ।
ਇੱਥੇ ਕੁੜੀਆਂ ਸ਼ੁੜੀਆਂ ਤੇ ਨਹੀਂ ਹਨ ਯਾਰ, ਲੇਕਿਨ ਜਗ੍ਹਾ ਚੰਗੀ ਲੱਗ ਰਹੀ ਆਪਣੀ।
ਯਾਰ ਇਹ ਹੈਗੀ ਆ ਮਤਲਬ ਕਿ ਪਾਰਟੀ ਸ਼ਾਰਟੀ ਵਾਲੇ ਬੰਦਿਆਂ ਲਈ ਨਹੀਂ ਹੈਗੀ, ਸਿੰਪਲ।
ਹਾਂ,
ਜ਼ਿੰਦਗੀ 'ਚ ਥੋੜ੍ਹਾ ਜਿਹਾ ਜਿਹਨੂੰ ਸਕੂਨ ਚਾਹੀਦਾ ਆ ਡੇਲੀ ਲਾਈਫ ਤੋਂ, ਉਹਦੇ ਲਈ ਆ। ਬਿਸਕੋਪ ਸਡਨ।
ਲੇਕਿਨ ਪਾਰਟੀ ਸ਼ਾਰਟੀ ਵੀ ਚੰਗੀ ਹੋ ਸਕਦੀ ਹੈ ਇੱਥੇ।
ਹਾਂ ਹਾਂ, ਰਿਜ਼ਰਵ ਲੱਗਦਾ ਇਹ ਮੈਨੂੰ ਏਰੀਆ।
ਨੈਚੁਰਲ ਰਿਜ਼ਰਵ ਲਿਖਿਆ ਉਹਨਾਂ ਨੇ, ਨੈਚੁਰਲ ਰਿਜ਼ਰਵ।
ਬੀੜੀ ਬੂੜੀ ਨਹੀਂ ਲੱਗ ਸਕਦੀ। ਸ਼ਾਹ ਜੀ ਬੋਲਦੇ ਨਹੀਂ, ਬੋਲਦੇ ਨਹੀਂ ਤੁਸੀਂ?
ਕੀ ਆ?
ਹੈਂ, ਬੋਲੋ, ਸੁੰਨ ਹੋ ਗਏ।
ਕੀ ਬੋਲਾਂ?
ਕੋਈ ਕਰੋ। ਉੱਪਰ ਦੇਖ ਕਿੰਨਾ ਸੋਹਣਾ ਸੀਨ ਬਣਦਾ ਪਿਆ। ਲੈ ਬਈ ਸ਼ੇਰਾ, ਪੈ ਗਿਆ ਤੁਹਾਡੇ 40 ਕਿਲੋ ਕਰਾਉਣ ਲੱਗਿਆਂ ਦਾ।
ਆ ਗਈ। ਹੁਣ ਕੀ ਨਹਾਉਣਾ ਇਹਦੇ 'ਚ?
ਨਾ ਨਾ, ਨਹਾਉਣਾ ਕੱਲ੍ਹ ਹੀ ਆ।
ਕਹਿ ਤੇਰਾ 40 ਕਰੋੜ ਪੂਰਾ ਹੋ ਗਿਆ।
ਸਵਿਮ ਸੂਟ ਵੀ ਲੈ ਕੇ ਆਉਣਾ ਚਾਹੀਦਾ ਸੀ।
ਇਹ ਤਾਂ ਹੁਣ ਤੇਰੀ ਇੱਛਾ ਤੇ ਡਿਪੈਂਡ ਆ ਵੀ ਤੂੰ ਵਿੱਚ ਨਹਾਣਾ ਤੇ ਨਹੀਂ ਨਹਾਣਾ।
ਨਹੀਂ, ਨਹਾਉਣ ਨੂੰ ਕੀ ਆ, ਬੰਦਾ ਨਹਾ ਹੀ ਲੈਂਦਾ।
ਨਹੀਂ ਨਹੀਂ, ਇੱਥੇ ਨਹੀਂ, ਉੱਥੇ ਲਾਓ ਜਿੱਥੇ ਲਾਓ ਆ ਉਹ ਲੇਕ ਤੁਸੀਂ ਸਿਟੀ 'ਚ।
ਸਹੀ ਪੁੱਛ ਰਿਹਾ,
ਉੱਥੇ ਲਾਓ ਵੇ, ਮੈਨੂੰ ਕੀ ਪਤਾ ਲਾਓ।
ਤੂੰ ਹੀ ਦੱਸ ਰਿਹਾ ਸੀ ਮੈਨੂੰ।
ਅਲਾਊਡ ਆ।
ਅਲਾਉਡ ਆ ਉਹ ਯਾਰ, ਤੂੰ ਹਸੀ ਦੱਸ ਰਿਹਾ ਸੀ, ਤੂੰ ਦੱਸ ਰਿਹਾ ਸੀ।
ਮੈਂ ਕਿਹੜਾ ਇੱਥੋਂ ਦਾ ਪੈਦਾਇਸ਼ੀ ਆ ਪਈ ਜਿਹੜਾ ਮੈਨੂੰ ਪਤਾ ਹੋਵੇ ਲਾਊਡ ਆ ਕਿ ਨਹੀਂ।
ਅੱਛਾ, ਨਹੀਂ ਨਹੀਂ, ਲੇਕਿਨ ਮੇਰੇ ਖਿਆਲ ਨਾਲ ਉੱਥੇ ਨਾ।
ਮਹੀਨਾ ਹੋਇਆ ਮੈਨੂੰ ਆਏ ਨੂੰ।
ਸ਼ਾਹ ਜੀ ਕੀ ਕਹਿਣਾ ਚਾਹੋਗੇ ਲੋਕੇਸ਼ਨ ਦੇ ਬਾਰੇ?
ਉਹ ਹੈਗੀ ਜਗ੍ਹਾ।
है क्या?
ਇੰਜ ਕੀਤਾ।
बता तो सही, सेमिनार क्या?
ਵਾਹ ਜੀ ਵਾਹ।
ਉਹ ਮੇਰੇ ਗਰੁੱਪ ਵਾਲੇ ਨੇ ਪਤਾ नहीं कि कुछ दिन पहले का डाला हुआ ट्यूसडे का।
ਪਾਣੀ ਸਾਫ਼ ਆ ਵੈਸੇ। ਸਾਰੀ ਬੋਲੋ ਹੁਣ ਆ, ਹੁਣ ਬਣਦੀ ਵੀ ਵੀਡੀਓ, ਕੀ ਕਹਿਣਾ ਚਾਹੋਗੇ?
ਪਾਣੀ ਗੰਦੇ ਹੀ ਆ ਇਹਦਾ।
ਚੜ ਜਾ, ਚੜ ਜਾ, ਦਰਖਤ ਦੇ ਉੱਤੇ ਚੜ ਜਾ ਨਾ।
ਸਹੀ ਮੈਂ ਕਿਹੜੀ ਲੋਕੇਸ਼ਨ ਆ ਜਿਹੜੀ ਆਪਾਂ ਦੇਖਦੇ ਪਏ? ਉਧਰ ਆ ਨਾ ਕਿਤੇ।
ਉਹ ਤੇ ਉਸ ਸਾਈਡ ਆ, ਪਰਲੇ ਕੋਨੇ ਤੇ ਆ।
ਹਾਂ, ਉਧਰ ਆ।
ਕਿੱਥੇ ਆ?
ਉਹ ਤਾਂ ਇਸ ਤੇ ਪਿਛਲੀ ਸਾਈਡ ਆ ਉਹ।
ਆਪੋਜ਼ਿਟ ਸਾਈਡ ਤੇ।
ਹਾਂ।
ਐਦਾਂ ਜਾਣਾ ਪੈਣਾ ਵਿੱਚ ਵਿੱਚ ਦੀ ਆਪਾਂ ਨੂੰ।
ਨਹੀਂ, ਜਾਣਾ ਨਹੀਂ ਪੈਣਾ, ਵਿੱਚੋਂ ਹੀ ਲੰਘ ਜਾਈਏ। ਆਹੋ, ਸਵਿਮਿੰਗ ਕਰੋ।
ਲੰਘ ਸਕਦੇ ਆ।
ਵਿੰਟਰ ਚ ਇੱਥੇ ਤਾਂ ਬਰਫ਼ ਹੋਣੀ ਆ ਸਾਰੀ, ਹੈ ਨਾ?
ਹਾਂ, ਵਿੰਟਰ 'ਚ ਇੱਥੇ ਜਾਂਦਾ ਨੇ ਦੇਖੀ, ਉਹ ਕਰਨ ਆ ਜਾਣਾ ਆ, ਕੀ ਉਹਦਾ ਨਾਂ, ਲੇਕ ਤੇ ਰਾਈਡ ਕਰਨ ਆ ਜਾਣਗੇ।
ਹਾਂ।
ਉਹ ਦੇਖ।
ਹਾਂ। ਹੁਣ ਕੀ?